ਮੈਂ ਝੋਨੇ ਬਾਰੇ ਗੱਲ ਕਰ ਰਿਹਾ ਸੀ ਕਿਉਂਕਿ ਇਹ ਵੀ ਇੱਕ ਵੱਡੀ ਸਮੱਸਿਆ ਹੁਣ ਪਈ ਹੋਈ ਆ।
ਜੀ
ਝੋਨੇ ਵਾਲੀ ਜਿਹੜੀ ਸਾਰਾ ਖਿੱਲਰ ਖਲਾਰਾ ਹੈ, ਉਹ ਮੈਨੇਜ ਹੋ ਜਾਣਾ ਹੁਣ? ਕਿਵੇਂ ਸੈੱਟ ਆਊ ਸਾਰਾ ਕੰਮ?
ਨਹੀਂ ਸਰ, ਖਰੀਦ ਸ਼ੁਰੂ ਹੋ ਚੁੱਕੀ ਹੈ। ਖਰੀਦ ਤਾਂ ਅੱਜ ਹੋਈ ਹੋਈ ਨਹੀਂ।
ਹਾਂਜੀ। ਹੂੰ ਹੂੰ।
1 ਅਕਤੂਬਰ ਹੈ ਨਾ ਅੱਜ।
ਜੀ ਜੀ ਜੀ।
1 ਅਕਤੂਬਰ ਤੋਂ ਸਰਕਾਰੀ ਖਰੀਦ ਜਿਹੜੀ ਆ ਉਹ ਚਾਲੂ ਹੁੰਦੀ ਆ।
ਹੁੰਦੀ ਹੈ।
ਪਰ ਖੰਨਾ ਜਿਹੜਾ ਕਿ ਕਿਤਾਬਾਂ 'ਚ ਕਦੇ ਪੜ੍ਹਿਆ ਸੀ ਕਿ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਕੌਣ, ਬੋਲੋ, ਤੇ ਕਾਕਾ ਜੀ ਬੋਲਦੇ ਡੈਸਕ ਤੇ ਚੜ੍ਹ ਕੇ ਕਿ ਹਾਂਜੀ ਖੰਨਾ।
ਹੂੰ।
ਤਾਂ ਖੰਨਾ ਜਿਹੜਾ ਹੈ ਉਹ ਤੇ ਸੁੰਨਾ ਪਿਆ।
ਜੀ।
ਤੇ ਇਸ ਤੋਂ ਇਲਾਵਾ ਛੋਟੀਆਂ ਮੰਡੀ, ਹਾਲਾਂਕਿ ਜਿਹੜਾ ਆਪਣਾ ਇਲਾਕਾ ਇਹਦੇ 'ਚ ਤਾਂ ਇਹ ਆ ਕਿ ਝੋਨਾ ਪਛੇਤਾ ਹੁੰਦਾ ਹੈ, ਇਲਾਕਾ ਪਛੇਤਾ ਹੈ, ਇੱਥੇ ਝੋਨੇ ਦੀ ਜਿਹੜੀ ਪੀਕ ਆਮਦ ਹੈ ਉਹ ਲੇਟ ਹੁੰਦੀ ਹੈ ਥੋੜ੍ਹੀ।
ਹੂੰ। ਜੀ।
ਤਾਂ ਪਰ ਜਿਨ੍ਹਾਂ ਇਲਾਕਿਆਂ ਦੇ ਵਿੱਚ ਅਗੇਤਾ ਝੋਨਾ ਹੈਗਾ ਆ, ਉੱਥੇ ਆਇਆ ਪਿਆ, ਤਾਂ ਉੱਥੇ ਹੁਣ ਤੁਸੀਂ ਦੇਖ ਲਓ ਕਿ ਨਾ ਤੇ ਮਜ਼ਦੂਰ ਵਰਗ, ਨਾ ਹੀ ਆੜ੍ਹਤੀਆ ਵਰਗ ਤੇ ਨਾ ਹੀ ਸ਼ੈਲਰ ਮਾਲਕ ਵਰਗ, ਜਿਹੜੇ ਉਹ ਸਾਰੇ ਮਹੱਤਵਪੂਰਨ ਸਟੇਕ ਹੋਲਡਰ ਨੇ ਇਹਦੇ ਵਿੱਚ, ਪ੍ਰੋਕਿਉਰਮੈਂਟ ਦੇ ਸਮੁੱਚੇ ਸਾਰੇ ਢਾਂਚੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਜਿਹੜੇ ਮੇਨ ਪਲੇਅਰ ਨੇ, ਜਾਂ ਕਹਿ ਲਓ ਕਿ ਇਸ ਸਾਰੀ ਮਸ਼ੀਨਰੀ ਦੇ ਜਿਹੜੇ ਮੇਨ ਆਰਗਨ ਨੇ, ਅੰਗ ਨੇ, ਉਹ ਤੇ ਬਾਹਰ ਨੇ।
ਹੂੰ। ਜੀ। ਹੂੰ। ਬਿਲਕੁਲ। ਹੂੰ ਹੂੰ ਹੂੰ। ਜੀ ਜੀ ਜੀ।
ਉਹ ਕਹਿੰਦੇ ਕਿ ਨਾ, ਪਹਿਲਾਂ ਸਾਡੀਆਂ ਮੰਗਾਂ ਮੰਨੋ।
ਹੂੰ। ਮੰਗਾਂ ਮੰਨੋ, ਬਿਲਕੁਲ।
ਹੁਣ ਇੱਕ ਅਪਡੇਸ਼ਨ ਆ ਰਹੀ ਸੀਗੀ ਕਿ ਮਾਨ ਸਾਹਿਬ ਹੰਗਾਮੀ ਹਾਲਤ ਦੇ ਵਿੱਚ ਜਿਹੜੇ ਪੰਜਾਬ ਦੇ ਡੀਸੀ ਨੇ ਉਹਨਾਂ ਦੇ ਨਾਲ ਇੱਕ ਮੀਟਿੰਗ ਕਰਨ ਜਾ ਰਹੇ ਆ।
ਹੂੰ।
ਇਹਦਾ ਮਤਲਬ ਹੈ ਕਿ ਸੂਰਤ ਹਾਲ ਜਿਹੜੀ ਆ ਉਹ ਠੀਕ ਨਹੀਂ ਹੈ, ਸਭ ਅੱਛਾ ਨਹੀਂ ਹੈ।
ਜੀ। ਠੀਕ ਨਹੀਂ ਹੈ। ਹੂੰ।
ਸੋ ਇਸੇ ਵਾਸਤੇ ਹੁਣ ਜੇ ਆਪਾਂ ਦੇਖੀਏ ਤਾਂ ਜਿਹੜਾ ਕੈਂਪ ਹੈ ਮੁੱਖ ਮੰਤਰੀ ਦਾ, ਉਹ ਕਿਤੇ ਨਾ ਕਿਤੇ ਇਸ ਗੱਲ ਵੱਲ ਧਿਆਨ ਦੇਗਾ ਕਿ ਜੇ ਮੰਨ ਲਓ ਇਹ ਵੀ ਫੇਲੀਅਰ ਹੋ ਜਾਂਦੀ ਆ, ਇਹ ਵੀ ਫਜ਼ੀਹਤ ਹੋ ਜਾਂਦੀ ਆ।
ਜੀ। ਹੂੰ ਹੂੰ।
ਇੱਕ ਤੇ ਸਰਵਣ ਪੰਧੇਰ ਨੇ ਤੇ ਅੱਜ ਹੀ ਕਹਿ ਦਿੱਤਾ ਕਿ ਇਹਦੇ ਨਾਲੋਂ ਤੇ ਕੈਪਟਨ ਚੰਗਾ ਸੀ, ਤੇ ਅਸੀਂ ਰੇਲਾਂ ਰੋਕਣ ਦਾ ਕੰਮ ਹੈ ਜਿਹੜਾ ਉਹ ਪਰਸੋਂ ਤੋਂ ਸ਼ੁਰੂ ਕਰਾਂਗੇ।
ਜੀ ਜੀ। ਬਿਲਕੁਲ।
ਤੇ ਉੱਤੋਂ ਮੰਨ ਲਓ ਮਾਰਾਮਾਰੀ ਜਿਹੜੀ ਆ ਉਹ ਇਸ ਕਦਰ ਹੋ ਜਾਂਦੀ ਆ ਕਿ ਸੜਕਾਂ ਤੇ ਆ ਜਾਂਦਾ ਕੋਈ ਵੀ ਵਰਗ ਆ ਜਾਂਦਾ, ਮਜ਼ਦੂਰ ਆ ਜਾਂਦਾ ਜਾਂ ਕਿਸਾਨ ਆ ਜਾਂਦਾ, ਇਸ ਤਰ੍ਹਾਂ ਦੀ ਚੱਲਦੀ ਪ੍ਰੋਕਿਉਰਮੈਂਟ ਦੇ ਵਿੱਚ, ਚੱਲਦੀ ਖਰੀਦ ਦੇ ਵਿੱਚ, ਤੇ ਸਮਝ ਲਓ ਕਿ ਮਾਨ ਸਾਹਿਬ ਜਿਹੜੇ ਆ ਉਹ ਫਿਰ ਮਹਿਮਾਨ ਸਾਹਿਬ ਹੀ ਬਣ ਜਾਣਗੇ।
ਹੂੰ। ਜੀ। ਹੂੰ। ਸੌਣਾ ਨਹੀਂ ਕੰਮ, ਬਿਲਕੁਲ।
ਫਿਰ ਉਹਨਾਂ ਦਾ ਨੰਬਰ ਪੱਕਾ ਲੱਗ ਜਾਏਗਾ ਕਿ ਤੁਹਾਡੇ ਤੋਂ ਝੋਨਾ ਵੀ ਖਰੀਦ, ਕਿਉਂਕਿ ਇਹ ਬਹੁਤ ਵੱਡਾ ਮਾਮਲਾ ਹੁੰਦਾ ਸਾਹਿਬ।
ਜੀ।
ਇਹ ਜਿਹੜੇ 30-40 ਦਿਨ ਹੁੰਦੇ ਆ ਨਾ, ਇਹ ਕਿਸੇ ਵੀ ਸਰਕਾਰ ਵਾਸਤੇ ਇਦਾਂ ਹੀ ਕਹਿ ਲਓ ਜਿਵੇਂ ਸਤੰਬਰ ਟੈਸਟ ਹੁੰਦਾ ਹੈ।
ਹੂੰ। ਆਹੋ, ਇਮਤਿਹਾਨ ਹੀ ਹੁੰਦਾ ਇੱਕ ਤਰ੍ਹਾਂ ਦਾ।
ਪੱਕੇ ਪੇਪਰ ਤਾਂ ਹੋ ਗਏ ਨਾ ਵੋਟਾਂ ਵਾਲੇ, ਇਹ ਸਤੰਬਰ ਟੈਸਟ ਹੁੰਦਾ ਹੈ।
ਜੀ।
ਆ ਹੋ ਕੇ ਹਟਿਆ ਨਾ, ਛੋਟੇ ਛੋਟੇ ਬੱਚਿਆਂ ਦਾ ਵੀ ਹੋਇਆ।
ਹੂੰ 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 ਹੂੰ। ਬਿਲਕੁਲ ਬਿਲਕੁਲ, ਚੱਲ ਰਿਹਾ ਜੀ।
ਤਾਂ ਇਹ ਸਤੰਬਰ ਟੈਸਟ ਹੀ ਹੁੰਦਾ ਕਿ ਜੇ ਇਸ 20-30 ਦਿਨ ਦੇ, ਜਿਵੇਂ ਤੁਸੀਂ ਦੇਖੋ ਕਿ ਮਾਨ ਸਾਹਿਬ ਜਿਵੇਂ ਆਏ ਸੀਗੇ, ਆਉਂਦਿਆਂ ਹੀ ਇਹਨਾਂ ਦੀ ਸਰਕਾਰ ਬਣੀ ਮਾਰਚ 'ਚ ਤੇ ਅਪ੍ਰੈਲ 'ਚ ਕਣਕ ਸੀਗੀ, ਇਹਨਾਂ ਨੇ ਚੁਟਕੀਆਂ ਦੇ ਵਿੱਚ ਕੰਮ ਸੈੱਟ ਕਰਤਾ ਸੀਗਾ।
ਹੂੰ। ਜੀ।
ਤਾਂ ਸਾਰਿਆਂ ਨੇ ਉਸ ਗੱਲ ਦੀ ਸਲਾਹਤ ਕੀਤੀ ਸੀ ਕਿ ਯਾਰ ਇਹਨਾਂ ਨੇ ਬਹੁਤ ਜਲਦੀ ਜਲਦੀ ਆ ਕੇ, ਕਿਉਂਕਿ ਸਰਕਾਰ ਉਦੋਂ ਐਕਸ਼ਨ ਮੋਡ ਦੇ ਵਿੱਚ ਸੀਗੀ, ਕਿ ਬਹੁਤ ਜਲਦੀ ਜਲਦੀ ਆ ਕੇ ਮੰਡੀਆਂ ਦਾ ਜਿਹੜਾ ਕੰਮਕਾਰ ਸੀਗਾ ਇਹਨਾਂ ਨੇ ਬਹੁਤ ਕਹਿ ਲਓ ਕਿ ਵਧੀਆ ਢੰਗ ਨਾਲ ਚਲਾ ਲਿਆ।
ਹਾਂ ਬਿਲਕੁਲ, ਪ੍ਰਸ਼ੰਸਾ ਵੀ ਹੋਈ ਸੀ, ਬਿਲਕੁਲ। ਜੀ ਜੀ ਜੀ।
ਤਾਂ ਉਹ ਜਿਹੜੇ ਹੁਣ 10-20 ਦਿਨ ਜਿਹੜੇ 20 ਵੀ ਨਹੀਂ, ਥੋੜੇ ਵਧਾਉਣੇ ਪੈਣਗੇ, 20 ਤੋਂ 30 ਦਿਨ ਜਿਹੜੇ ਲਾ ਲਓ ਕਿ ਉਹ ਹੁਣ ਬਹੁਤ ਕਰੂਸ਼ਲ ਬਣ ਜਾਣਗੇ ਇਹਨਾਂ ਵਾਸਤੇ।
ਬਿਲਕੁਲ।
ਤੇ ਜੇ ਨਹੀਂ ਤਾਂ ਉਹ ਕੱਲਾ ਪੰਜਾਬ 'ਚ ਹੀ ਨਹੀਂ ਇਹਨਾਂ ਦਾ ਨੁਕਸਾਨ ਹੋਏਗਾ, ਉਹ ਹੁਣ ਦਿੱਲੀ 'ਚ ਵੀ ਨੁਕਸਾਨ ਹੋਏਗਾ। ਅੱਜ ਮੈਂ ਹੁਣੇ ਹੀ ਇੱਕ ਵੀਡੀਓ ਕਲਿੱਪ ਸੁਣ ਰਿਹਾ ਸੀਗਾ, ਭਾਰਤ ਦੇ ਇੱਕ ਬਹੁਤ ਵੱਡੇ ਮੀਡੀਆ ਹਾਊਸ ਨੇ ਇਸ ਖਬਰ ਨੂੰ ਚਲਾ ਦਿੱਤਾ ਹੈ।
ਹੂੰ।
ਮੈਂ ਕੱਲ ਵੀ ਤੁਹਾਨੂੰ ਦੱਸਿਆ ਸੀਗਾ ਕਿ ਮਾਨ ਸਾਹਿਬ ਦੇ ਵਿਰੁੱਧ ਖਬਰਾਂ ਪਲਾਂਟ ਹੋ ਰਹੀਆਂ ਨੇ।
ਜੀ।
ਹੁਣ ਉਹ ਜਿਹੜਾ ਗੋਦੀ ਮੀਡੀਆ ਦਾ ਹਿੱਸਾ ਹੈ, ਜਾਂ ਕਹਿ ਲਓ ਕਿ ਗੋਦੀ ਮੀਡੀਆ ਦਾ ਨੰਬਰਦਾਰੀ ਕਹਿ ਸਕਦੇ ਆਪਾਂ, ਉਹਨੇ ਖਬਰ ਫਲੈਸ਼ ਕਰ ਦਿੱਤੀ ਆ ਕਿ ਮੁੱਖ ਮੰਤਰੀ ਦਾ ਸਟਾਫ ਹੀ ਬਦਲਿਆ ਜਾ ਸਕਦਾ।
ਬਿਲਕੁਲ।
ਇਹ ਬਹੁਤ ਵੱਡੀ ਕਹਿ ਲਓ ਕਿ ਇਸ ਵੇਲੇ ਦੀ ਖਬਰ ਆ ਰਹੀ ਹੈ।
ਹੂੰ। ਫਿਰ ਤਾਂ ਹੋਰ ਵੀ ਚੱਕਰ ਪੈ ਜੂ।
ਹਾਂਜੀ ਹਾਂਜੀ, ਉਹੀ ਹੈ ਨਾ ਕਿ OSD ਜਿਹੜੇ ਹੈਗੇ ਆ ਬੱਚੇ ਆ, ਉਹਨਾਂ ਨੂੰ ਜਾਂ ਸਟਾਫ ਨੂੰ ਇੱਧਰ ਉੱਧਰ ਕੀਤਾ ਜਾ ਸਕਦਾ। ਤਾਂ ਉਹ ਜਿਹੜੀਆਂ ਬਦਲੀਆਂ ਹੁੰਦੀਆਂ ਉਹਦਾ ਕੀ ਪ੍ਰਭਾਵ ਪੈਂਦਾ? ਇਹੀ ਪੈਂਦਾ ਨਾ ਕਿ ਮੁੱਖ ਮੰਤਰੀ ਨਾਕਾਮ ਰਹਿ ਰਹੇ ਨੇ, ਜਾਂ ਇਹਨਾਂ ਦੇ ਜਿਹੜੇ ਸੱਜੇ ਖੱਬੇ ਆ ਉਹ ਗੜਪ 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 ਕਰਦੇ ਆ।
ਹੂੰ। ਜੀ। ਬਿਲਕੁਲ ਬਿਲਕੁਲ।
ਤਾਂ ਆਹੀ ਮੈਸੇਜ ਜਾਂਦਾ ਨਾ, ਜਦੋਂ ਇਹ ਮੈਸੇਜ ਜਾਣ ਲੱਗ ਜਾਂਦੇ ਆ, ਤੁਸੀਂ ਸੋਚ ਲਓ ਕਿ ਫਿਰ ਉਹ ਮਾਮਲਾ ਗੜਬੜ ਹੈ, ਤਾਂ ਮਾਮਲਾ ਗੜਬੜ ਹੋ ਜਾਂਦਾ ਨਾ ਸਰ।
ਜੀ। ਹੂੰ। ਸਾਹਮਣੇ ਨਹੀਂ ਰਿਹਾ ਕੰਮ। ਪਰ ਮੈਨੂੰ ਇੰਨਾ ਜ਼ਰੂਰ ਪਤਾ ਜੀ, ਕਿਸਾਨ ਜਿਹੜੇ ਹੈਗੇ ਨੇ ਥੱਲੇ ਜਿਹੜੇ ਬੈਠੇ ਆ ਵਿਚਾਰੇ, ਜੀਰੀ ਜਿਨ੍ਹਾਂ ਨੇ ਪਾਲੀ ਮਸਾਂ, ਉਹਨਾਂ ਵਾਸਤੇ ਸਭ ਤੋਂ ਵੱਡੀ ਦਿੱਕਤ ਖੜੀ ਹੋ ਜਾਣੀ ਹੈ। ਸਰਕਾਰਾਂ ਨੂੰ ਤਾਂ ਖੈਰ।
ਨਹੀਂ, ਦਿੱਕਤ ਸਾਰਿਆਂ ਵਾਸਤੇ ਹੈ ਸਰ। ਹੁਣ ਸ਼ੈਲਰ ਮਾਲਕ ਹੈ ਜਿਹੜਾ, ਸ਼ੈਲਰ ਮਾਲਕ ਕੋਲ ਸਪੇਸ ਹੀ ਹੈ ਨਹੀਂਗਾ, ਦਿੱਕਤ ਉਹਦੇ ਵਾਸਤੇ ਵੀ ਹੈ।
ਹੂੰ। ਜੀ।
ਉਧਰੋਂ ਉਹਦਾ ਸੀਜ਼ਨ ਹੈ, ਲਿਮਟਾਂ ਵੱਜੀਆਂ ਹੁੰਦੀਆਂ, ਲੋਨ ਲਏ ਹੁੰਦੇ ਆ ਸਭ।
ਬਿਲਕੁਲ ਬਿਲਕੁਲ ਲਏ ਹੁੰਦੇ ਆ।
ਦਿੱਕਤ ਕਿਹਦੇ ਤੇ ਨਹੀਂ, ਦਿੱਕਤ ਆੜਤੀਏ ਤੇ ਵੀ ਹੈ।
ਖਾਲੀ ਸਰਕਾਰ ਨਹੀਂ ਮੰਨ ਰਹੀ ਬਸ।
ਆੜਤੀਆਂ ਨੇ ਕਹਿ ਲਓ ਕਿ 60-65 ਦਿਨ ਕੰਮ ਕਰਨਾ, ਕਮਾਈ ਕਰਨੀ ਹੈ, ਤੇ 10 ਮਹੀਨੇ ਕਹਿ ਲਓ ਕਿ ਉਹਨਾਂ ਨੂੰ ਸਾਰਾ ਦੁਕਾਨ ਦਾ ਤੇ ਸਾਰਾ ਸਟਾਫ ਦਾ ਖਰਚਾ ਪੈਣਾ, ਅਕਾਊਂਟੈਂਟ ਤੱਕ।
ਜੀ ਜੀ, ਬਿਲਕੁਲ ਬਿਲਕੁਲ। ਹੂੰ। ਹੂੰ।
ਸਰ ਓਵਰਆਲ ਦੇਖੀਏ ਨਾ ਤਾਂ ਬਹੁਤ ਬਹੁਤ ਗੱਲਾਂ ਨੇ।
ਬਿਲਕੁਲ।
ਕਿਸਾਨ ਠੀਕ ਹੈ, ਕਿਸਾਨ ਦੀ ਸਮੱਸਿਆ ਜਿਹੜੀ ਹੈ ਉਹ ਤਾਂ ਬਹੁਤ ਡਾਢੀ ਹੈ ਨਾ, ਪਰ ਅਸੀਂ ਜਿਨ੍ਹਾਂ ਵੱਲ ਨਿਗਾਹ ਨਹੀਂ ਮਾਰਦੇ, ਸਮੱਸਿਆਵਾਂ ਉਹਨਾਂ ਦੀਆਂ ਵੀ ਛੋਟੀਆਂ ਨਹੀਂ ਹੁੰਦੀਆਂ ਸਭ
ਹੂੰ। ਹੂੰ। ਉਹਨਾਂ ਦੀਆਂ ਵੀ ਛੋਟੀਆਂ ਨਹੀਂ, ਬਿਲਕੁਲ ਬਿਲਕੁਲ। ਜੀ ਜੀ। ਇੱਥੇ ਇੱਕ ਮਿੱਤਰ ਕਹਿ ਰਹੇ ਨੇ ਕਿ ਖੰਨੇ ਦੇ ਕੋਲੋਂ ਆ ਅਸੀਂ, ਇੱਧਰ ਮੰਡੀ ਦੇ ਵਿੱਚ ਜੀਰੀ ਆ ਗਈ ਹੈ, ਪਰ ਕਹਿੰਦੇ ਅਸੀਂ ਤੇ ਕਾਗਜ਼ ਭਰਨ ਦੇ ਵਿੱਚ ਲੱਗੇ ਹੋਏ ਹਾਂ।
ਜੀ।
ਉਹੀ ਸਮੱਸਿਆ ਬਈ, ਲੋਕ ਉੱਧਰ ਵੀ ਰੁੱਝ ਗਏ ਆ, ਇੱਧਰੋਂ ਵੀ ਸਮੱਸਿਆਵਾਂ ਨੇ। ਸਾਡੇ ਕੁਲਵੰਤ ਜੀ ਕਹਿ ਰਹੇ ਨੇ ਕਿ ਸਾਡੇ ਪਿੰਡ ਦੀ ਦਾਣਾ ਮੰਡੀ 'ਚ ਪਿਛਲੇ 4 ਦਿਨਾਂ ਤੋਂ ਝੋਨਾ ਆ ਗਿਆ, ਪਰ ਝੋਨੇ ਦੀ ਬੋਲੀ ਨਹੀਂ ਹੋਈ। ਤਾਂ ਇਹ ਸਮੱਸਿਆਵਾਂ ਤਾਂ ਹੁਣ ਆਉਣਗੀਆਂ।
ਤਾਂ ਹੁਣ ਬੋਲੀ ਲਾਉਣੀ ਕਿੰਨੇ ਆ?
ਬਿਲਕੁਲ ਜੀ।
ਆੜਤੀਆ ਆਪ ਸਟ੍ਰਾਈਕ ਤੇ ਆ, ਤੇ ਇਹ ਤਾਂ ਹੁਣ ਕੋਈ ਸਰਜੀਕਲ ਸਟ੍ਰਾਈਕ ਕਰੇ ਮਾਨ ਕਿ ਹਾਂ ਬਾਈ ਇਹਨਾਂ ਦੇ ਨਾਲ ਸਹਿਮਤੀ ਹੋਵੇ।
ਹੂੰ।
ਸਰਜੀਕਲ ਸਟ੍ਰਾਈਕ ਇਹ ਨਹੀਂ ਵੀ ਸਾਰਿਆਂ ਨੂੰ ਚੁੱਕ ਦੇਵੇ, ਐਸਾ ਨਹੀਂ ਹੈ ਕਿ ਬਾਈ ਸਾਰਿਆਂ ਦੇ ਨਾਲ ਤੁਸੀਂ ਵਾਰਤਾਲਾਪ ਕਰੋ, ਸੰਵਾਦ ਰਚਾਓ ਤੇ ਵਿਚਾਲੜਾ ਹੱਲ ਕੱਢੋ।
ਜੀ। ਹੂੰ ਹੂੰ।
ਹੁਣ ਸਰਕਾਰ ਦੇ ਕੋਲ ਤੇ ਹੈ ਹੀ ਕੋਈ, ਆਖੇ ਰੋਣੀ ਕਿਉਂ? ਤਾਂ ਉਹ ਕਹਿੰਦੀ ਥਾਲੀ 'ਚ ਹੀ ਕੱਖ ਨਹੀਂ ਹੈਗਾ ਤੇ ਰੋਣਾ ਹੀ ਹੋਰ ਕੀ ਆ।
ਸਰਕਾਰ ਦੇ ਪੱਲੇ ਹੈ ਨਹੀਂ ਕੁਝ ਸਾਹਿਬ, ਤੇ ਸਾਰੇ ਮਸਲੇ ਜਿਹੜੇ ਆ ਉਹ ਤੇ ਜੁੜੇ ਤੇ ਪੈਸੇ ਨਾਲ ਨੇ ਆ।
ਬਿਲਕੁਲ। ਪੈਸੇ ਨਾਲ ਹੈ।
ਹਾਂਜੀ, ਅੱਜ ਕੱਲ੍ਹ ਤੇ ਛੋਟਾ ਨੋਟ ਕਾਕਾ ਵੀ ਨਹੀਂ ਫੜਦਾ, ਕਾਕੀ ਵੀ ਨਹੀਂ ਫੜਦੀ, ਜਦੋਂ ਤੱਕ ਕੋਈ ਵੱਡਾ ਉਹਨਾਂ ਨੂੰ ਆਪਾਂ ਨੋਟ ਨਾ ਦਈਏ।
ਸਹੀ ਗੱਲ।
ਅੱਜ ਕੱਲ੍ਹ ਤੇ ਹਾਲਤ ਇਹੋ ਜਿਹੀ ਹੋਈ ਪਈ ਹੈ ਸਰ।
ਜੀ, ਰਜਿੰਦਰ ਜੀ ਕਹਿ ਰਹੇ ਕਿ ਕਣਕ ਤਾਂ ਗੌਰਮੈਂਟ ਨੇ ਚੱਕਣੀ ਹੁੰਦੀ ਹੈ ਤੇ ਜੀਰੀ ਸ਼ੈਲਰਾਂ 'ਚ ਲੱਗਣੀ ਹੁੰਦੀ ਹੈ, ਇਸ ਕਰਕੇ ਸ਼ੈਲਰ ਮਾਲਕਾਂ ਨਾਲ ਜਿਹੜੀ ਇਹਨਾਂ ਨੂੰ ਸਮਝੌਤਾ ਕਰ ਲੈਣਾ ਚਾਹੀਦਾ। ਬਿਲਕੁਲ, ਜੇ ਸਮਝੌਤੇ ਕਰਨਗੇ ਤੇ ਫੇਰ ਹੀ ਇਹਨਾਂ ਤੋਂ ਇਹ ਸੈੱਟ ਹੋਣਾ।
ਹਾਂ ਬਿਲਕੁਲ, ਦੇਖੋ ਸਮੱਸਿਆ ਸਾਰਿਆਂ ਨੂੰ ਆਏਗੀ, ਝੋਨਾ ਲਿਫਟ ਨਹੀਂ ਹੋਏਗਾ।
ਹੂੰ। ਜੀ।
ਮੰਨ ਲਓ ਆੜਤੀਆ ਰਾਜ਼ੀ ਹੋ ਜਾਂਦਾ ਹੈ ਸਾਹਿਬ, ਹੁਣ ਝੋਨਾ ਲਾਉਣ ਵਾਸਤੇ ਤੁਹਾਡੇ ਕੋਲ ਸਪੇਸ ਨਹੀਂ ਹੈ ਤਾਂ ਲਿਫਟ ਨਹੀਂ ਹੋਏਗਾ, ਉੱਥੇ ਫੇਰ ਸਮੱਸਿਆ ਆ ਗਈ
ਹੂੰ। ਹਾਂ ਬਿਲਕੁਲ ਬਿਲਕੁਲ, ਮੰਨ ਤਾਂ ਜਾਊ ਪਰ ਰਖਾਊ ਕਿੱਥੇ ਜਦੋਂ ਥਾਂ ਹੀ ਨਹੀਂ ਹੈ ਉਹਦੇ ਕੋਲ।
ਜੀ। ਗੱਲ ਇਹੋ ਆ ਨਾ ਕਿ ਮਤਲਬ ਕਿ ਅਸੀਂ ਇਹ ਸਾਰੇ ਚੀਜ਼ ਨੂੰ ਆਪਾਂ ਇੱਕ ਚੇਨ ਸਿਸਟਮ ਦੇ ਵਜੋਂ ਦੇਖੀਏ ਕਿ ਸਾਰੀ ਦੀ ਸਾਰੀ ਚੱਲਣੀ ਚਾਹੀਦੀ ਆ।
ਜੀ। ਹੂੰ। ਬਿਲਕੁਲ।
ਤੇ ਇਹ ਅਸੀਂ ਕਿੰਨੀ ਬੇਨਤੀ ਕੀਤੀ ਕਈ ਹਫ਼ਤੇ ਪਹਿਲਾਂ ਕਿ ਇੱਧਰ ਮਾਨ ਸਾਹਿਬ ਦਿਓ ਧਿਆਨ ਸਾਹਿਬ।
ਹੂੰ।
ਮੈਂ ਘੱਟੋ ਘੱਟ 3 ਹਫ਼ਤੇ 4 ਹਫ਼ਤੇ ਤੋਂ ਇਹ ਕੁਰਲਾ ਰਿਹਾ ਸੀਗਾ ਕਿ ਮਾਨ ਸਾਹਿਬ ਇੱਧਰ ਧਿਆਨ ਦਿਓ, ਤੁਹਾਡੀ ਖੇਡ ਖਰਾਬ ਹੋ ਜਾਣੀ।
ਹੋ ਗਏ, ਬਿਲਕੁਲ। ਜੀ ਜੀ। ਮੌਕੇ ਤੇ ਔਖਾ ਹੋ ਜਾਣਾ।
ਇਹਨਾਂ ਦਾ ਕੰਮ ਪਤਾ ਕੀ ਆ? ਇਹ ਤੁਰੇ ਆਉਂਦੇ ਤੁਰੇ ਆਉਂਦੇ ਪਿੰਡ ਦੇ ਕੋਲ ਆ ਕੇ ਛਿੱਤਰ ਜਿਹੜੇ ਹੱਥ 'ਚ ਫੜ ਲੈਂਦੇ, ਭੱਜਣਾ ਸਟਾਰਟ ਕਰ ਦਿੰਦੇ ਆ।
ਹੂੰ।
ਇਹਨਾਂ ਦਾ ਹਾਲ ਹਮੇਸ਼ਾ ਇਹੀ ਰਹਿੰਦਾ ਸਰ।
ਇਸ ਵਾਰੀ ਤਾਂ ਹੀ ਹੋਇਆ। ਬਿਲਕੁਲ ਬਿਲਕੁਲ। ਅੰਮ੍ਰਿਤਪਾਲ ਜੀ ਕਹਿ ਰਹੇ ਨੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮ ਹੈ। ਬਿਲਕੁਲ ਜੀ, ਇੱਥੇ ਤਾਂ ਹਰ ਵਾਰੀ ਕੋਈ ਨਾ ਕੋਈ ਮਸਲਾ, ਕੋਈ ਸਮੱਸਿਆ ਬਣੀ ਰਹਿੰਦੀ ਆ।
ਸਾਨੂੰ ਇੱਕ ਮਤਲਬ ਕਿ ਆਇਆ ਜੀ ਸਾਡੀ ਟੈਕਨੀਕਲ ਟੀਮ ਵੱਲੋਂ ਸੁਨੇਹਾ ਕਿ ਮਾਨ ਸਾਹਿਬ ਨੇ ਕਰ ਦਿੱਤਾ ਪੋਸਟ, ਕਹਿੰਦੇ ਕਿ ਮੀਟਿੰਗ ਹੋ ਗਈ ਆ ਤੇ ਮੰਡੀਆਂ ਦੇ ਦੌਰੇ ਕਰਨ ਲਈ ਨਿਰਦੇਸ਼ ਦਿੱਤੇ ਆ ਤੇ ਖਰੀਦ ਲਿਫਟਿੰਗ ਪ੍ਰਬੰਧ ਜਿਹੜੇ ਆ ਉਹ ਵਧੀਆ ਕਰਨ ਲਈ, ਯਕੀਨੀ ਬਣਾਉਣ ਲਈ ਹੁਕਮ ਦੇ ਦਿੱਤੇ ਆ ਤਾਂ ਜੋ ਸਾਡੇ ਕਿਸਾਨ ਭਰਾਵਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਹੂੰ।
ਨਾਲ ਹੀ ਅਸੀਂ ਸ਼ੈਲਰ ਮਾਲਕਾਂ ਦੀਆਂ ਅਸਲੀ ਮੰਗਾਂ ਨੂੰ ਵੀ ਕੇਂਦਰ ਸਰਕਾਰ ਮੂਹਰੇ ਚੁੱਕ ਰਹੇ ਹਾਂ। ਸੂਬਾ ਸਰਕਾਰ ਵੱਲੋਂ ਮਜ਼ਦੂਰਾਂ ਨੂੰ ਲਾਭ ਪਹੁੰਚਾਉਣ ਲਈ ਮੰਡੀ ਲੇਬਰ ਚਾਰਜ 'ਚ ਵੀ ਬੇਮਿਸਾਲ ਵਾਧਾ ਕੀਤਾ ਹੈ। ਸਰ ਗੱਲ ਤੇ ਉੱਥੇ ਦੀ ਉੱਥੇ, ਪਰਨਾਲਾ ਤਾਂ ਉੱਥੇ ਦਾ ਉੱਥੇ ਆ।
ਜੀ।
ਉਹ ਤੁਸੀਂ ਕਹਿ ਰਹੇ ਹੋ ਕਿ ਕੇਂਦਰ ਕੋਲ ਮੰਗਾਂ ਚੁੱਕਾਂਗੇ, ਉਹ ਕਹਿੰਦੇ ਆ ਕਿ ਜੀ ਕੇਂਦਰ ਉਹ ਸਾਨੂੰ ਕੀ ਡਾਹ ਦੇਣਗੇ।
ਹੂੰ। ਕਦੋਂ ਚੁੱਕੋਗੇ ਤੇ? ਹੂੰ।
ਸਪੇਸ ਤਾਂ ਸਰ ਖੜੇ ਪੈਰ ਚਾਹੀਦੀ ਆ, ਦਿਹਾੜੀ ਦੇ ਸਾਨੂੰ 50-50 ਰੈਕ ਚਾਹੀਦੇ ਨੇ ਘੱਟੋ ਘੱਟ ਜੇ ਹੁਣ ਤੋਂ ਲੱਗੀ ਹੈ।
ਬਿਲਕੁਲ। ਹੂੰ।
ਤੁਸੀਂ ਕੇਂਦਰ ਅੱਗੇ ਮੁੱਦਾ ਚੁੱਕ ਕੇ ਹੁਣ ਕੀ ਆਪਣੇ ਆਪ ਨੂੰ ਹੀ ਗਲਤ ਨਹੀਂ ਸਾਬਤ ਕਰ ਰਹੇ ਕਿ ਇਹ ਤੁਹਾਨੂੰ 2 ਮਹੀਨੇ ਪਹਿਲਾਂ ਰੌਲਾ ਪਾ ਦੇਣਾ ਚਾਹੀਦਾ ਸੀਗਾ ਕਿ ਸਾਡੇ ਚੌਲ ਦੀ ਮੂਵਮੈਂਟ ਨਹੀਂ ਹੋ ਰਹੀ ਸਾਹਿਬ।
ਪਹਿਲਾਂ ਰੌਲਾ ਪਾ ਦੇਣਾ ਚਾਹੀਦਾ ਸੀ, ਬਿਲਕੁਲ। ਹੂੰ।
ਠੀਕ ਹੈ ਨਾ ਜੀ। ਚਲੋ ਮਜ਼ਦੂਰਾਂ ਦਾ ਇਹ ਆ ਕਿ ਤੁਸੀਂ ਆਪ ਵੀ ਵਾਧਾ ਕਰ ਸਕਦੇ ਹੋ ਜਾਂ ਕਰਵਾ ਸਕਦੇ ਹੋ, ਉਹ ਕੋਈ ਵੱਡੀ ਗੱਲ ਨਹੀਂ ਹੈ।
ਜੀ। ਹੂੰ।
ਤੁਸੀਂ ਕੋਈ ਉਹਨਾਂ ਨੂੰ ਐਕਸਟਰਾ ਦੇ ਸਕਦੇ ਹੋ, ਕਿਉਂਕਿ 10-15 ਪੈਸੇ ਵੀ ਜੇ ਨਗਦ ਦੇ ਪਿੱਛੇ ਦਿੱਤੇ ਜਾਣ ਤਾਂ ਸਰਕਾਰ ਤੇ ਕੋਈ ਬੋਝ ਤਾਂ ਪੈਂਦਾ ਹੀ ਹੈ ਨਾ।
ਜੀ।
ਠੀਕ ਹੈ ਨਾ, ਕਿਉਂਕਿ ਪ੍ਰੋਕਿਉਰਮੈਂਟ ਜੇ ਤੁਸੀਂ ਦੇਖੋਗੇ ਤੇ 180 LMT ਹੋਣੀ ਆ, ਤਾਂ ਉਹ ਤੁਸੀਂ ਅੰਦਾਜ਼ਾ ਲਾ ਲਓ ਕਿ ਖਾਸਾ ਪੈਸਾ ਬਣ ਜਾਣਾ।
ਹੂੰ। ਜੀ।
ਪਰ ਕਹਿਣ ਦਾ ਮਤਲਬ ਹੈ ਕਿ ਲੇਟ ਹੋ ਗਏ ਹੋ ਮਾਨ ਸਾਹਿਬ, ਮੀਟਿੰਗਾਂ ਵਗੈਰਾ ਤੁਸੀਂ ਕਰ ਰਹੇ ਹੋ, ਅੱਛੀ ਗੱਲ ਹੈ, ਬਿਮਾਰ ਸ਼ੁਮਾਰ ਹੋਏ ਹੋ, ਚਲੋ ਮਤਲਬ ਕਿ ਗਲੂਕੋਜ਼ ਲਵਾ ਕੇ, ਗਲੂਕੋਨ ਡੀ ਪੀ ਕੇ ਜੇ ਤੁਸੀਂ ਫਾਰਮ 'ਚ ਆਏ ਹੋ, ਸ਼ਾਨਦਾਰ ਗੱਲ ਹੈ, ਸਾਡੇ ਵਾਸਤੇ ਖੁਸ਼ਖਬਰੀ ਹੈ।
ਹੂੰ ਜੀ।
ਪਰ ਸਾਡਾ ਮੰਨਣਾ ਹੈ ਸਾਹਿਬ ਕਿ ਤੁਹਾਨੂੰ ਇਹ ਗੱਲਾਂ ਜਿਹੜੀਆਂ ਨੇ ਨਾ ਚੇਤੰਨ ਹੋ ਕੇ ਪਹਿਲਾਂ ਹੀ ਕਰ ਲੈਣੀਆਂ ਚਾਹੀਦੀਆਂ ਸੀ।
ਕਰ ਲੈਣੀ ਚਾਹੀਦੀ ਸੀ, ਆਹ ਨੌਬਤ ਆਉਣੀ ਨਹੀਂ ਚਾਹੀਦੀ ਸੀ।
ਘੱਟੋ ਘੱਟ ਅਸੀਂ ਤੁਹਾਨੂੰ ਲਾਂਭਾ ਦੇਣ ਜੋਗੇ ਨਾ ਹੁੰਦੇ ਕਿ 2 ਮਹੀਨੇ ਪਹਿਲਾਂ ਹੀ ਸਾਡੇ ਸੀਐਮ ਸਾਹਿਬ ਉੱਥੇ ਜਾ ਕੇ ਮੀਟਿੰਗ ਕਰਕੇ ਆਏ ਨੇ।
ਹੂੰ ਜੀ, ਫਿਕਰਮੰਦ ਸੀ ਆਪਾਂ ਨੂੰ ਲੱਗ ਜਾਂਦਾ ਇੱਦਾਂ।